ਤੇ ਪੈਸੇ ਦੀ ਮੰਗ ਕਰ ਲੈਂਦੇ, ਮੈਨੂੰ ਘਾਟਾ ਬੇਲੀ ਤੁਸੀਂ ਓਏ। ਮੈਂ ਤੁਹਾਨੂੰ ਆਪਣੀ ਛੱਤ ਵੇਚ ਕੇ ਦੇ ਦਿੰਦੀ, ਮੈਂ ਆਪਣੀ ਲਾਜ ਕਿੱਕਣਾ ਪਾਲੂ ਇੱਕ ਛੱਤ ਦੇ ਸਿਰ ਓਏ। ਇਹਨਾਂ ਕੰਜਰਾਂ ਜੇਲਾਂ ਨੇ ਖਾ ਲਿਆ, ਇਹ ਵਿੱਚ ਕੋ ਛੱਤ ਰਹਿ ਗਈ ਜਿਵੇਂ ਆ ਤੁਸੀਂ।
ਇਹਦਾ ਚਾਚੇ ਦਾ ਨਾਮ ਲੈਤਾ ਵੀ ਅਸੀਂ ਚਾਚੇ ਨੂੰ ਫੋਨ ਦਿੱਤਾ ਹੋਇਆ ਆਪਦਾ।
ਉਹ ਮੈਂ ਤਾਂ ਪਾਉਣ ਦਾ ਫੋਨ ਮੈਨੂੰ ਕਹਿ ਦਿੰਦੇ ਤੇ ਉਹ ਤੁਸੀਂ ਕਹਿ ਦਿੰਦੀ ਜੇਲ੍ਹ ਮੰਗ ਕਰ ਲੈਂਦੀ।
ਉਹਨਾਂ ਰਾਤੀ ਚਾਚੇ ਨੂੰ ਕੁੱਟਿਆ ਤੇ ਹੁਣ ਸਵੇਰੇ 8:30 ਸਾਨੂੰ ਦੱਸਿਆ ਵੀ ਪੂਰਾ ਹੋ ਗਿਆ। ਹੁਣ ਮੰਨ ਨਹੀਂ ਰਹੇ।
ਮੈਂ 6.5 ਲੱਖ ਰੁਪਏ ਜ਼ਮੀਨ ਵੇਚਤੀ, 6.5 ਲੱਖ ਚ ਮੈਂ ਕਿਹਾ ਮੈਨੂੰ ਬਿਆਨਾ ਹੀ ਦੇ ਦਿਓ, ਪਾਵਰ ਆਫ ਅਟਾਰਨੀ
ਰਾਤ ਨੂੰ ਸਾਰੀ ਜੇਲ੍ਹ ਵਾਲੇ ਫੋਨ ਕਰ ਕਰ ਦੱਸੀ ਜਾ ਰਹੇ ਸਾਨੂੰ, ਕਹਿੰਦੇ ਇਹਨਾਂ ਨੇ ਬਹੁਤ ਕੁੱਟਿਆ, ਬਹੁਤ ਕੁੱਟਿਆ ਸਾਰੀ ਰਾਤ।
ਤੁਹਾਡਾ ਕੀ ਨਾਮ ਹੈਗਾ?
ਕਰਕੇ।
ਮੇਰਾ ਕਿਰਨਜੀਤ ਨਾਮ ਆ, ਮੇਰਾ ਸਹੁਰਾ ਇਹ।
ਤੁਹਾਡਾ ਕੀ, ਜਿਹਦੀ ਡੈਥ ਹੋਈ ਆ?
ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਕਿੱਥੇ ਜਾਵਾਂਗੇ?
ਜੇਲ੍ਹ ਵਾਲਿਆਂ ਦੀਆਂ ਓਏ, ਉਹ ਤੁਹਾਡਾ ਬੇੜਾ ਕਹਿ ਕੇ ਜੇਲ੍ਹ ਵਾਲਿਓ, ਜੇ ਤੁਹਾਡੀਆਂ
1 ਸਾਲ 2 ਮਹੀਨੇ ਹੋ ਗਏ ਅੰਦਰ ਉਹਨੂੰ।
ਉਹਨਾਂ ਨੂੰ ਕਾਹਦੇ ਵਾਸਤੇ ਕੀਤਾ ਅੰਦਰ ਉਹਨਾਂ ਨੇ?
ਨੌਕਰੀਆਂ ਲੈ ਕੇ ਭੁੱਖ ਨਹੀਂ ਮਿੱਟੀ ਓਏ।
ਇਹ ਕੇਸ ਪੈ ਗਿਆ ਸੀ ਉਹਨਾਂ ਤੇ।
ਤੁਸੀਂ ਪੈਸਾ ਮੰਗਦੇ, ਅਸੀਂ ਪੈਸਾ ਦਿੰਦੇ, ਉਹ ਅਸੀਂ ਝੁੰਗੀਆਂ 'ਚ ਰਹਿ ਲੈਂਦੇ।
ਤੇ ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਉਹ ਤੁਸੀਂ ਨੂੰ ਪਾਇਆ ਵੀ ਤੀ ਨਸ਼ਾ, ਉਹ ਤੁਹਾਨੂੰ ਗਵਾਹੀਆਂ ਦਿੱਤੀਆਂ।
ਕੰਮ ਕਰਦੇ ਸੀ ਦੋਨੇ ਇਕੱਠੇ ਹੀ ਸੀ। ਰਾਤੀ ਉਹ ਆਏ
ਉਹ ਮੈਂ
ਉਹ
ਨੇ ਜੇਲ੍ਹ ਚੋਂ ਵੀ।
ਪੁਲਿਸ
ਵੀ ਅੰਦਰ ਹੀ ਹੈਗੇ ਆ?
ਨਾ ਨਾ, ਰਾਤੀ ਆਏ ਨੇ ਉਹ ਜੇਲ੍ਹ ਚੋਂ।
ਸਸਪੈਂਡ ਕਰਾਈ, ਉਹ ਪੁਲਿਸ ਨੇ ਵੀ ਕਿਹਾ ਵੀ
ਮਿਲ ਕੇ ਆਏ ਸੀਗੇ? ਹਾਂ।
ਰਾਤੀ ਉਹਨਾਂ ਦੀ ਜ਼ਮਾਨਤ ਹੋਈ,
ਸਾਡਾ ਮੁੰਡਾ ਏ, ਜਿਵੇਂ ਅਸੀਂ ਮੁੰਡਾ
ਜ਼ਮਾਨਤ ਹੋਈ।
ਅਸੀਂ ਉਹਨਾਂ ਨੂੰ
ਕੁੱਟ ਲਿਆ।
ਅੱਛਾ
ਉਹ ਪੁਲਿਸ ਨੇ ਤਾਂ ਇਹਦੇ ਲੱਤਾਂ ਸਿਰ
ਲੈ ਕੇ ਆਏ ਆ।
ਪਿੱਛੋਂ ਇਹ ਕੰਮ ਹੋ ਗਿਆ ਨਾ।
ਭੰਨਿਆ ਤਾਂ ਮੈਂ ਦਵਾਈਆਂ।
ਤੇ ਮੈਂ ਵੀ ਜੇਲ੍ਹ ਚੋਂ ਹੀ ਆਈ ਕੱਲ੍ਹ। ਮੇਰਾ ਚਾਚਾ ਅੰਦਰ ਦਾ ਜੇਲ੍ਹ 'ਚ, ਜਿਹਦੀ ਡੈਥ ਹੋਈ ਹੈ ਤੇ ਜੇਲ੍ਹ ਨੇ ਪ੍ਰਸ਼ਾਸਨ ਨੇ ਕੁੱਟ-ਕੁੱਟ ਕੇ ਮਾਰਿਆ ਜੀ ਉਹਨੂੰ। ਅੰਦਰੋਂ ਮੈਨੂੰ ਫੋਨ ਆਇਆ ਤਾਂ ਪਤਾ ਵੀ ਲੱਗੇ ਅੰਦਰ ਉਹਦੀ ਕੁੱਟਮਾਰ ਕੀਤੀ ਗਈ ਹੈ।
ਕੁੱਟਮਾਰ ਕਾਹਦੇ ਲਈ ਕੀਤੀ ਗਈ ਹੈ?
ਅੰਦਰੋਂ ਜਦੋਂ ਮੈਂ ਬਾਹਰ ਆਇਆ ਜੇਲ੍ਹ ਤੋਂ ਕੱਲ੍ਹ ਰਾਤ ਨੂੰ, ਮੈਂ 7, 7:30 ਵਜੇ ਬਾਹਰ ਆਇਆ, ਉਸ ਟਾਈਮ ਤਿੰਨ ਬੰਦੇ ਫੜੇ ਗਏ ਤੇ ਉਹਨਾਂ ਦੀ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕਰ ਰਹੇ ਤੇ ਪ੍ਰਸ਼ਾਸਨ ਉਹਦੀ ਕੁੱਟਮਾਰ ਪਸ਼ੂਆਂ ਦੀ ਕਰ ਰਹੇ ਤੇ ਤਾਂ ਉਹਨਾਂ ਨੇ ਨਾਮ ਲਿੱਤਾ ਚਰਨਪ੍ਰੀਤ ਸਿੰਘ ਦਾ, ਜਿਹਨਾਂ ਦੀ ਡੈਥ ਹੋਈ ਹੈ, ਕਿ ਇਹਨਾਂ ਨੇ ਇਹਦਾ ਫੋਨ ਸੀ। ਜਦੋਂ ਉਹਨਾਂ ਤੋਂ ਫੋਨ ਫੜਿਆ ਗਿਆ ਇਹ, ਉਹ ਤੋਂ ਬਾਅਦ ਚਰਨਪ੍ਰੀਤ ਸਿੰਘ ਨੂੰ ਕੱਟ ਕੇ ਲਿਆਂਦਾ, ਉਹਨਾਂ ਨੂੰ ਕੁੱਟਮਾਰ ਕੀਤੀ ਗਈ, ਉਹ ਤੋਂ ਬਾਅਦ ਉਹਦੀ ਮੌਤ ਹੋਈ ਹੈ।
ਕੁੱਟਮਾਰ ਕੀਤੀ ਕਾਹਦੇ, ਕੀ ਰੀਜ਼ਨ ਸੀਗਾ, ਕਿਹੜੇ ਕੇਸ 'ਚ ਬੰਦ ਸੀਗਾ?
ਐਨਡੀਪੀਐਸ ਦੇ ਅੰਦਰ ਬੰਦ ਦਾ ਜੀ। ਜਦੋਂ ਕਿਸੇ ਤੋਂ ਫੋਨ ਫੜਿਆ ਗਿਆ, ਉਹਨਾਂ ਨੇ ਝੂਠਾ ਨਾਮ ਲਿੱਤਾ ਅੱਗੇ ਵੀ ਇਹ ਤੋਂ ਫੋਨ ਚੰਨੀ ਤੋਂ ਲਿਆ ਤਾ, ਚਰਨਪ੍ਰੀਤ ਤੋਂ ਲਿਆ ਤਾ, ਤਾਂ ਕਰਕੇ ਉਹਨਾਂ ਨੇ ਪ੍ਰਸ਼ਾਸਨ ਨੇ ਕੱਢ ਕੇ ਕੁੱਟਮਾਰ ਕੀਤੀ ਹੈ।
ਕਿੰਨੇ ਚਿਰ ਤੋਂ ਅੰਦਰ ਦੇ?
ਕਿਸ ਤਰੀਕੇ ਨਾਲ ਕੁੱਟਿਆ?
14 ਮਹੀਨੇ ਤੋਂ ਅੰਦਰ ਦੇ ਜੀ। ਮੈਂ ਡੰਡਿਆਂ ਨਾਲ ਹੀ ਕੁੱਟਦੇ ਆ ਜੀ ਅੰਦਰ, ਮੇਰੇ ਸਾਹਮਣੇ ਕੁੱਟੇ ਤਿੰਨ ਬੰਦੇ, ਪਸ਼ੂਆਂ ਦੀ ਤਰ੍ਹਾਂ ਕੁੱਟੇ ਜੀ।
ਕਿਸ ਚੀਜ਼ ਨਾਲ ਕੁੱਟਿਆ ਉਹਨੂੰ?
ਕੋਈ ਬੋਡੀ ਤੇ ਨਿਸ਼ਾਨ ਹੈਗੇ, ਤੁਸੀਂ ਦੇਖੇ ਹੋਣ?
ਬੋਡੀ ਤੇ ਇੱਕ ਬਾਂਹ ਤੇ ਨਿਸ਼ਾਨ ਹੈ ਜੀ। ਹਾਂਜੀ।
ਕੁੱਟਮਾਰ ਕਰਦਾ ਕੌਣ ਹੈ?
ਅੱਗੇ ਕੀ ਮੰਗ?
ਇੱਥੇ ਜੀ ਪ੍ਰਸ਼ਾਸਨ ਕਰਦਾ ਜੀ, ਮੁਲਾਜ਼ਮ ਕਰਦੇ ਆ ਜੀ।
ਕੌਣ ਕਰਦਾ, ਨਾਮ?
ਨਾਮ ਤਾਂ ਹੁਣ ਸਾਰੇ ਹੀ ਕਰਦੇ ਆ ਜੀ, ਜਦੋਂ ਜਿਹਦੀ ਡਿਊਟੀ ਉਹਨੂੰ ਕਰਨਾ ਹੀ ਪੈਣਾ ਜੀ। ਕਰਦੇ ਆ ਜੀ, ਜਦੋਂ ਬੜੇ ਅਫਸਰਾਂ ਦੇ ਹੁਕਮ ਆਉਂਦੇ ਸਾਰੇ ਕਰਦੇ ਆ ਜੀ।
ਜੇਲ੍ਹ ਵਾਲੇ ਕਹਿੰਦੇ ਮੀਡੀਆ ਨੂੰ ਅੰਦਰ ਭੇਜੋ, ਅਸੀਂ ਦਵਾਂਗੇ ਗਵਾਹੀਆਂ ਸਾਰੀਆਂ।
ਅੰਦਰ ਜਾਓ ਜੀ, ਮੀਡੀਆ ਅੰਦਰ ਜਾਓ, ਕਵਰੇਜ ਕਰਕੇ ਆਵੇ ਜੀ, ਪਤਾ ਲੱਗੇ।
ਇਹਨਾਂ ਦਾ ਅੰਦਰ ਜੀ ਕੁੱਟ ਕੁੱਟ ਦੇ ਕਾਰਨ ਮੁੰਡਾ ਮਰਿਆ ਜੀ, ਅੰਦਰੋਂ ਆ ਰਹੇ ਫੋਨ ਮੁੰਡਿਆਂ ਦੀ ਵੀਡੀਓ ਅੰਦਰ ਭੇਜੋ।
ਹਾਂ, ਕੁੱਟਮਾਰ ਦੇ ਕਾਰਨ ਡੈਥ ਹੋਈ ਹੈ ਜੀ। ਅੰਦਰ ਜਾ ਕੇ ਤੁਸੀਂ ਕਵਰੇਜ ਕਰੋ, ਸਭ ਪਤਾ ਲੱਗੂਗਾ। ਅੰਦਰ ਬੰਦੇ ਰੋਟੀ ਭੁੱਖ ਹੜਤਾਲ ਤੇ ਬੈਠੇ ਆ, ਭੁੱਖ ਹੜਤਾਲ ਦੇ ਬੰਦੇ ਬੈਠੇ, ਉਹਨਾਂ ਦੀ ਕਵਰੇਜ ਕਰੋ ਜੀ ਜਾ ਕੇ, ਸਾਰਾ
ਉਹਦੀ ਬੈਰਕ ਵਾਲੇ ਕਹਿੰਦੇ ਅਸੀਂ ਗਵਾਹੀਆਂ ਦਵਾਂਗੇ।
ਨਹੀਂ, ਕਾਹਦੇ ਭੁੱਖ ਹੜਤਾਲ ਤੇ ਕਾਹਦੇ ਬੈਠੇ ਹੋ?
ਪਤਾ ਲੱਗੂਗਾ ਜੀ। ਉਹਨਾਂ ਨੂੰ ਪਤਾ ਹੀ ਬੰਦਾ ਗਲਤ ਮਾਰਿਆ ਜੀ ਇਹਨਾਂ ਨੇ। ਅੰਦਰੋਂ ਮੈਨੂੰ ਫੋਨ ਆ ਰਹੇ ਸਵੇਰ ਦੇ ਵਾਰ-ਵਾਰ ਵੀ ਬੰਦਾ ਨਜਾਇਜ਼ ਮਾਰਿਆ ਨੇ, ਰਾਤ ਸਾਰੀ ਰਾਤ ਕੁੱਟਮਾਰ ਕਰੀ, ਕੱਢ ਕੇ ਲੈ ਗਏ।
ਕਿੰਨੇ ਕੁ ਬੰਦੇ ਭੁੱਖ ਹੜਤਾਲ ਤੇ ਬੈਠੇ?
ਆਹ ਗੱਲਬਾਤ ਹੈ ਜੀ। ਭੁੱਖ ਹੜਤਾਲ ਤੇ ਪੂਰੀ ਜੇਲ੍ਹ ਹੈ ਜੀ ਆਪਣੇ ਨਾਲ, ਉਹਦੀ ਬੈਰਕ ਤਾਂ ਪੂਰੀ ਹੈ ਹੀ ਹੈ ਜੀ, ਜਿਹਦੇ ਚੋਂ ਕੱਢ ਕੇ ਲੈ ਗਏ ਤੇ ਉਹਦੇ 'ਚ 100 ਬੰਦਾ ਹੈ ਜੀ।
ਹੁਣੇ ਸਵੇਰੇ ਬਰੋਡ ਰੁਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾ ਹੈੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਡ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ ਜਿਹੜੇ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਐਕਸ਼ਨ?
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।